ਜੀ ਸਾਰਿਆਂ ਨੂੰ welcome ਕਰਦੇ ਹਾਂ ਜੀ। ਤੁਹਾਡੀ ਜਿਹੜੀਆਂ ਹੁੰਦੀਆਂ ਨੇ ਲੇਡੀਜ਼ ਪ੍ਰੋਬਲਮ ਹਨਾ, ਕਈ ਵਾਰ ਜੈਂਟਸ ਪ੍ਰੋਬਲਮ ਵੀ ਹੁੰਦੀਆਂ ਨੇ ਤੇ ਲੇਡੀਜ਼ ਪ੍ਰੋਬਲਮ ਵੀ ਹੁੰਦੀਆਂ ਨੇ। ਤੇ ਆਪਾਂ ਲੇਡੀਜ਼ ਪ੍ਰੋਬਲਮ ਤੇ ਅੱਜ ਕੀ ਇੱਕ ਮੈਡੀਸਨ ਲੈ ਕੇ ਆਏ ਹੈਗੇ ਆ। ਪ੍ਰੈਗਨੈਂਸੀ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ। ਲਓ ਜੀ, ਆਪਣੀ ਜਿਹੜੀ ਦਵਾਈ ਆ ਬਣ ਕੇ ਹੋ ਗਈ ਆ ਤਿਆਰ, ਠੀਕ ਆ ਜੀ। ਤੇ ਜੇ ਤੁਸੀਂ ਇਸ ਦੀਆਂ ਪਿੰਨੀਆਂ ਬਣਾਉਣੀਆਂ, ਤੁਸੀਂ ਪਿੰਨੀਆਂ ਬਣਾ ਸਕਦੇ ਆ। ਜੇ ਛੋਟੇ ਛੋਟੇ ਤੁਸੀਂ ਇਸ ਦੇ ਪੇੜੇ ਬਣਾਉਣੇ ਹੈਗੇ ਆ, ਇਸ ਤਰ੍ਹਾਂ ਜਿਹੜੇ ਇੱਕ ਚਮਚੇ ਦੇ ਹਿਸਾਬ ਨਾਲ ਜੇ ਤੁਸੀਂ ਪੇੜੇ ਬਣਾਉਣੇ ਆ, ਇਸ ਦੇ ਪੇੜੇ ਵੀ ਬਣਾ ਸਕਦੇ ਹੈਗੇ ਆ। ਤੇ ਹੁਣ ਕਿ ਇਹ ਕਾਫੀ ਗਰਮ ਆ ਜੇ, ਅਜੇ ਤਾਂ ਨਹੀਂ ਆਪਾਂ ਬਣਾਉਂਦੇ ਹੈਗੇ। ਤੇ ਘਿਓ ਜੀ ਇਸ ਦੇ ਵਿੱਚ ਵੱਧ ਹੀ ਪੈਂਦਾ ਹੈਗਾ ਆ। ਤੇ ਹੁਣ ਇਹ ਘਿਓ ਹੌਲੀ ਹੌਲੀ ਛੱਡ ਰਹੀ ਆ, ਤੇ ਕਿਉਂਕਿ ਇਹ ਜ਼ਿਆਦਾ ਜੰਮ ਨਾ ਜਾਵੇ, ਅਸੀਂ ਤਾਂ ਕਰਕੇ ਵੀ ਸੇਕ ਦੇ ਉੱਪਰ ਹੀ ਰੱਖਿਆ ਹੋਇਆ ਹੈ ਇਸ ਨੂੰ। ਇਹ ਵੈਸੇ ਇਕੱਲੀ ਖਾਣ 'ਚ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈ, ਇਕੱਲੀ ਆਪਣੇ ਕੋਲੋਂ ਖਾਧੀ ਨਹੀਂ ਜਾਂਦੀ ਹੈਗੀ ਇਹ। ਜੇ ਆਪਾਂ ਦਵਾਈ ਨਿਰੀ ਦੀ ਗੱਲ ਕਰੀਏ, ਦਵਾਈ ਤਾਂ ਜਿਹੜੀਆਂ ਆਪਾਂ ਹੋਰ ਚੀਜ਼ਾਂ ਪਾਈਆਂ ਨੇ ਉਹ ਆਪਣੇ ਨਾਲੇ ਸਿਹਤ ਨੂੰ ਵੀ ਤੰਦਰੁਸਤ ਰੱਖਣਗੀਆਂ ਤੇ ਨਾਲੇ ਤੁਹਾਨੂੰ ਜਿਹੜੀ ਕਮਜ਼ੋਰੀ ਆ ਉਹ ਵੀ ਮਹਿਸੂਸ ਨਹੀਂ ਹੋਣ ਦੇਣਗੀਆਂ। ਇਹ ਤਾਂ ਚੀਜ਼ਾਂ ਆਪਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਵਿੱਚ ਪਾਈਆਂ ਨੇ, ਠੀਕ ਆ ਜੀ। ਤੇ ਜਿਨ੍ਹਾਂ ਨੂੰ ਵੀਡੀਓ ਆਪਣੀ ਵਧੀਆ ਲੱਗਦੀ ਆ ਤੇ ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਓਕੇ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਹਾਂ, ਮੈਂ ਕਿਉਂ ਛੱਡਤਾ ਨਾ, ਇਹ ਤੇ ਬਾਹਲੀਆਂ ਗੱਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ, ਵਧੀਆ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੇ ਅੱਜ ਜੀ ਆਪਾਂ ਤੁਹਾਡੇ ਨਾਲ ਇੱਕ ਮੇਨ ਜਿਹੇ ਟੌਪਿਕ ਤੇ ਗੱਲ ਕਰਨ ਲੱਗੇ ਹੈਗੇ ਆ ਤੇ ਤੁਹਾਡੇ ਨਾਲ ਉਹ ਵੀਡੀਓ ਜਿਹੜੀ ਹੈਗੀ ਆਪਾਂ ਸ਼ੇਅਰ ਵੀ ਕਰਾਂਗੇ ਕਿ ਆਪਣੇ ਕਈਆਂ ਭੈਣਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ ਲੇਡੀਜ਼ ਪ੍ਰੋਬਲਮ ਹਨਾ, ਕਈ ਵਾਰ ਜੈਂਟਸ ਪ੍ਰੋਬਲਮ ਵੀ ਹੁੰਦੀਆਂ ਨੇ ਤੇ ਲੇਡੀਜ਼ ਪ੍ਰੋਬਲਮ ਵੀ ਹੁੰਦੀਆਂ ਨੇ। ਤੇ ਆਪਾਂ ਲੇਡੀਜ਼ ਪ੍ਰੋਬਲਮ ਤੇ ਅੱਜ ਕੀ ਇੱਕ ਮੈਡੀਸਨ ਲੈ ਕੇ ਆਏ ਹੈਗੇ ਆ। ਜਿਸ ਤਰ੍ਹਾਂ ਕਿ ਭੈਣਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਆ, ਜਿਸ ਤਰ੍ਹਾਂ ਕਿ ਪਾਣੀ ਪੈਣਾ ਸ਼ੁਰੂ ਹੋ ਜਾਂਦਾ ਹੈਗਾ, ਵਾਈਟ ਕਲਰ ਦਾ ਪਾਣੀ ਜਿਹੜਾ ਹੈਗਾ ਹੈ ਹਨਾ। ਕਈ ਵਾਰ ਤੇ ਹੁੰਦਾ ਕਿ ਕੁਆਰੀਆਂ ਕੁੜੀਆਂ ਨੂੰ ਵੀ ਪੈਣਾ ਸਟਾਰਟ ਹੋ ਜਾਂਦਾ ਤੇ ਕਈ ਵਾਰ ਕਿ ਵਿਆਹੀਆਂ ਕੁੜੀਆਂ ਨੂੰ ਵੀ ਪੈਣਾ ਜਿਹੜਾ ਹੁੰਦਾ ਹੈ ਉਹ ਸਟਾਰਟ ਹੋ ਜਾਂਦਾ ਹੈਗਾ ਤੇ ਵੱਡੀ ਏਜ ਦੇ ਵਿੱਚ ਵੀ ਪੈਣਾ ਜਿਹੜਾ ਹੈਗਾ ਹੈ ਉਹ ਸਟਾਰਟ ਹੋ ਜਾਂਦਾ ਹੈਗਾ ਹਨਾ। ਤੇ ਫਿਰ ਇਹ ਜਿਹੜੀ ਪ੍ਰੋਬਲਮ ਆ ਇਹ ਘਟਦੀ ਨਹੀਂ ਹੈਗੀ, ਵੱਧਦੀ ਤੋਂ ਵੱਧਦੀ ਹੀ ਜਾਂਦੀ ਹੈਗੀ ਆ। ਹਾਂਜੀ, ਤੇ ਫਿਰ ਆਪਾਂ ਜੀ ਅੱਜ ਇਸ ਦੇ ਲਈ ਇੱਕ ਨਾ ਦੇਸੀ ਨੁਕਤਾ ਲੈ ਕੇ ਆਏ ਹੈਗੇ ਆ, ਜੋ ਕਿ ਸਾਡੀ ਨਾਨੀ ਨੇ, ਮੇਰੀ ਨਾਨੀ ਨੇ ਦੱਸਿਆ ਹੈਗਾ ਆ, ਤੇ ਸਾਡੀ ਨਾਨੀ ਨੇ ਦੱਸਿਆ ਆ, ਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰੀਏ ਉਹ ਵਾਲਾ ਨੁਕਤਾ। ਤੇ ਉਹਦੇ ਨਾਲ ਹੰਡਰਡ ਪਰਸੈਂਟ ਕਿ ਤੁਹਾਨੂੰ ਲਕੋਰੀਏ ਦੀ ਜਿਹੜੀ ਪ੍ਰੋਬਲਮ ਆ ਉਹ ਠੀਕ ਹੋ ਜੂਗੀ ਹੰਡਰਡ ਪਰਸੈਂਟ। ਚਲੋ ਹੰਡਰਡ ਨਹੀਂ, ਨੜਿਨਵੇਂ ਪਰਸੈਂਟ ਤਾਂ ਉਹ ਠੀਕ ਹੋਊਗੀ ਹੋਊਗੀ ਪ੍ਰੋਬਲਮ ਜਿਹੜੀ ਹੈਗੀ ਆ। ਤੇ ਕਿਉਂਕਿ ਹੈ ਨਾ ਕਈ ਵਾਰ ਆਪਾਂ ਨੂੰ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪ੍ਰੈਗਨੈਂਸੀ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਜਦੋਂ ਪਾਣੀ ਵਗੈਰਾ ਪੈਂਦਾ ਹੈ ਹੈ ਨਾ, ਤੇ ਜਾਂ ਜਿਸ ਤਰ੍ਹਾਂ ਆਪਣਾ ਸਰੀਰ ਜਿਹੜੇ ਹੱਡ ਖੁਰ ਨੇ ਉਹ ਸ਼ੁਰੂ ਹੋ ਜਾਂਦੇ ਹੈਗੇ ਆ, ਤੇ ਆਪਣੇ ਕਿ ਰਿੰਕਲਸ, ਫੇਸ 'ਤੇ ਰਿੰਕਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ, ਫੇਸ 'ਤੇ ਢਿੱਲਾਪਣ ਜਿਹੜਾ ਹੈ ਹੁੰਦਾ ਆ ਉਹ ਪੈਣਾ ਸਟਾਰਟ ਹੋ ਜਾਂਦਾ ਹੈਗਾ ਆ। ਤੇ ਇਹਦੇ ਵਿੱਚ ਇਹ ਜਿਹੜੀ ਜੜੀ ਬੂਟੀਆਂ ਤੋਂ ਬਣੀ ਹੋਈ ਮੈਡੀਸਨ ਆ ਨਾ, ਹੈ ਨਾ, ਇਹਦੇ ਨਾਲ ਇੱਕ ਤਾਂ ਤੁਹਾਡੇ ਕੀ ਕਮਜ਼ੋਰੀ ਦੂਰ ਹੁੰਦੀ ਹੈਗੀ ਆ, ਇੱਕ ਲਕੋਰੀਏ ਦੀ ਪ੍ਰੋਬਲਮ ਜਿਹੜੀ ਹੁੰਦੀ ਆ ਉਹ ਦੂਰ ਹੁੰਦੀ ਆ, ਤੇ ਥਰਡ ਹੈਗਾ ਹੈ ਜੀ ਤੁਹਾਡੇ ਜੇ ਰਿੰਕਲਸ ਵਗੈਰਾ ਹੈਗੀਆਂ ਨੇ ਹੈ ਨਾ, ਜਾਂ ਤੁਹਾਨੂੰ ਕੀ ਤੁਹਾਡੇ ਮਿਹਦੇ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਉਹ ਵੀ ਇਹਦੇ ਨਾਲ ਸਹੀ ਹੁੰਦੇ ਨੇ। ਤੇ ਬਹੁਤ ਹੀ ਜ਼ਿਆਦਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਕਾਰੀਗਰ ਹੈਗੀਆਂ ਨੇ। ਤੇ ਇਹ ਆਪਣੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਅੱਜ ਮੈਂ ਤੁਹਾਨੂੰ ਇਹ ਦੱਸਦੀ ਹਾਂ। ਤੇ ਜਿੰਨਾ ਭੈਣਾਂ ਨੂੰ ਵੀ ਕੋਈ ਵੀ ਪ੍ਰੋਬਲਮ ਇਸ ਤਰ੍ਹਾਂ ਦੀ ਹੈਗੀ ਆ, ਲਕੋਰੀਏ ਵਗੈਰਾ ਦੀ ਜਾਂ ਜਿਸ ਤਰ੍ਹਾਂ ਛਾਈਆਂ ਵਗੈਰਾ ਦੀ, ਜਾਂ ਛਾਈਆਂ ਤੇ ਨਹੀਂ ਕਿ ਜਿਸ ਤਰ੍ਹਾਂ ਆਪਾਂ ਨੂੰ ਰਿੰਕਲਸ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਆ, ਤੇ ਆਪਣਾ ਕੀ ਜਿਹੜਾ ਲਚਕੀਲਾਪਨ ਆਪਣੇ ਫੇਸ ਦੇ ਵਿੱਚ ਆ ਜਾਂਦਾ ਹੈਗਾ, ਢਿੱਲਾ ਵੀ ਸਕਿਨ ਜਿਹੜੀ ਹੈਗੀ ਉਹ ਆਪਣੀ ਢਿੱਲੀ ਹੋ ਜਾਂਦੀ ਹੈਗੀ ਆ। ਤੇ ਇਸ ਲਈ ਆਪਣੇ ਜਿਹੜਾ ਕਾਰੀਗਰ ਕਾਰਗਰ ਨੁਕਸਾ ਹੈ ਹਨ, ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹੈਗੇ। ਤੇ ਇਹਦੇ ਵਿੱਚ ਜੀ ਆਪਾਂ ਜਿਹੜੀਆਂ ਚੀਜ਼ਾਂ ਪਾਉਣੀਆਂ ਹੈਗੀਆਂ ਨੇ, ਦੇਸੀ ਚੀਜ਼ਾਂ ਨੇ, ਜੜੀ ਬੂਟੀਆਂ ਨੇ, ਇਹ ਪੰਸਾਰੀ ਦੀ ਕਿਸੇ ਵੀ ਦੁਕਾਨ ਤੋਂ ਇਹ ਤੁਹਾਨੂੰ ਮਿਲ ਜਾਣਗੀਆਂ। ਠੀਕ ਆ ਜੀ। ਤੇ ਤੁਸੀਂ ਜੁੜੇ ਰਹੋ ਜੀ ਆਪਣੀ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਠੀਕ ਆ ਜੀ। ਤੇ ਚਲੋ ਜੀ ਆਪਾਂ ਤੁਹਾਨੂੰ ਦੱਸਦੇ ਹਾਂ, ਕਾਪੀ ਪੈਨ ਲਓ ਫੜ ਤੇ ਆਪਣੇ ਜਿਹੜੇ ਨੁਕਤੇ ਨੇ ਇਹ ਲਓ ਜੀ ਲਿਖ ਤੁਸੀਂ। ਪੰਜਾਹ, ਪਹਿਲੀ ਚੀਜ਼ ਹੈਗੀ ਹੈ ਜੀ ਪੰਜਾਹ ਗ੍ਰਾਮ ਤੁਸੀਂ ਲੈਣਾ ਕਚੂਰ। ਕਚੂਰ ਮਿਲਦਾ ਹੈਗਾ ਜੀ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਮਿਲ ਜੂਗਾ। ਤੇ ਇਹ ਜੀ ਬਹੁਤ ਹੀ ਵੀ ਕਾਰੀਗਰ ਨੁਕਤਾ ਹੁੰਦਾ, ਇਹ ਕੰਡਿਆਂ ਜਿਹੇ ਵਰਗਾ ਹੁੰਦਾ, ਗੋਲ ਗੋਲ ਹੁੰਦਾ ਹੈ, ਤੇ ਤੁਸੀਂ ਪਹਿਚਾਣ ਇਹਦੀ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਗੋਲ ਗੋਲ ਹੁੰਦਾ ਤੇ ਕੰਡਿਆਂ ਜਿਹੀ ਤਰ੍ਹਾਂ ਹੁੰਦਾ, ਕੰਡੇ ਕੰਡੇ ਜਿਹੇ ਚੁੱਭਦੇ ਹੁੰਦੇ ਨੇ ਆਪਾਂ ਨੂੰ, ਤੇ ਮੈਨੂੰ ਕਿ ਕੰਡੇ ਹੁੰਦੇ ਨਹੀਂ ਹੈਗੇ, ਕਿ ਮੋਟਾ ਮੋਟਾ ਹੁੰਦਾ ਇਹ, ਤੇ ਹੁੰਦਾ ਗੋਲ ਆ। ਤੇ ਦੂਸਰਾ ਸੈਕਿੰਡ ਨੰਬਰ ਹੈਗਾ ਜੀ ਮਾਜੂ।
ਮਾਜੋ ਜਿਹੜਾ ਹੈਗਾ ਆ ਉਹ ਵੀ ਥੋੜ੍ਹਾ ਜਿਹਾ ਲੰਬਾਈ ਦੇ ਤੌਰ 'ਤੇ ਹੁੰਦਾ, ਜਿਸ ਤਰ੍ਹਾਂ ਲਾ ਲਓ ਵੀ ਆਪਣੇ ਹੁੰਦੇ ਆ ਨਾ ਹਰੜਾਂ, ਹਰੜਾਂ ਦੀ ਵਰਗਾ ਹੁੰਦਾ ਹੈਗਾ ਮਾਜੋ। ਅਤੇ ਜਿਹੜਾ ਹੈਗਾ ਇੱਕ ਲੈਣੇ ਹੈਗੇ ਔਲੇ ਤੁਸੀਂ, ਤੀਸਰੇ ਨੰਬਰ 'ਤੇ ਔਲੇ ਲੈਣੇ ਹੈਗੇ। ਚੌਥੇ ਨੰਬਰ 'ਤੇ ਲੈਣੇ ਹੈਗੇ ਬੈੜੀ ਬੇੜੀ, ਅਤੇ ਪੰਜਵੇਂ ਨੰਬਰ 'ਤੇ ਲੈਣੀਆਂ ਹਰੜਾਂ ਅਤੇ ਛੇਵੇਂ ਨੰਬਰ 'ਤੇ ਲੈਣਾ ਹੈਗਾ ਪਾਠਾ। ਠੀਕ ਆ ਜੀ। ਇਹ ਜਿਹੜੀਆਂ ਚੀਜ਼ਾਂ ਨੇ, ਪੰਜ ਛੇ ਚੀਜ਼ਾਂ ਜਿਹੜੀਆਂ ਨੇ ਆਪਣੀਆਂ ਹੈ ਨਾ, ਇਹ ਵੈਸੇ ਤਾਂ ਹੁੰਦੀਆਂ ਸਾਰੀਆਂ ਹੀ ਖੁਸ਼ਕ ਨੇ, ਖੁਸ਼ਕ ਹੁੰਦੀਆਂ ਨੇ, ਇਹ ਸਾਰੀਆਂ ਨਹੀਂ ਖੁਸ਼ਕ ਹੁੰਦੀਆਂ। ਜਿਹੜਾ ਕਚੂਰ ਹੁੰਦਾ ਹੈ ਉਹ ਖੁਸ਼ਕ ਹੁੰਦਾ ਹੈ, ਮਾਜੋ ਜਿਹੜਾ ਹੁੰਦਾ ਉਹ ਵੀ ਖੁਸ਼ਕ ਹੁੰਦਾ ਹੈ। ਮਾਜੋ ਜਿਹੜਾ ਕਚੂਰ ਹੁੰਦਾ ਨਾ, ਕਚੂਰ ਆਪਣੇ ਰਿੰਕਲਸ ਵਗੈਰਾ ਵਾਸਤੇ ਜਾਂ ਜਿਸ ਤਰ੍ਹਾਂ ਸਕਿਨ ਦੇ ਵਿੱਚ ਢਿੱਲਾਪਨ ਆ ਜਾਂਦਾ ਜਾਂ ਆਪਣੇ ਇਹ ਕਿ ਮਿਹਦੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਇਸ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਅਤੇ ਮਾਜੋ ਜਿਹੜਾ ਹੁੰਦਾ ਹੈ ਹੈ ਨਾ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਜਿਹੜੇ ਹੈਗੇ ਨੇ ਉਹ ਮਿਲਦੇ ਹੈਗੇ ਨੇ। ਅਤੇ ਔਲੇ ਦੇ ਤਾਂ ਤੁਹਾਨੂੰ ਬੈਨੀਫਿਟ ਆਲਰੇਡੀ ਹੀ ਪਤਾ ਹੈਗੇ ਨੇ ਕਿ ਇਸ ਦੇ ਨਾਲ ਆਪਣੀ ਨਿਗਾਹ ਜਿਹੜੀ ਹੈਗੀ ਉਹ ਵੱਧਦੀ ਹੈਗੀ ਆ ਅਤੇ ਆਪਣੇ ਜਿਹੜੇ ਵੀ ਵਾਲ ਨੇ ਝੜਨੇ ਬੰਦ ਹੋ ਜਾਂਦੇ ਹੈਗੇ ਨੇ ਅਤੇ ਵਾਲ ਕਾਲੇ ਹੋਣੇ ਸਟਾਰਟ ਹੋ ਜਾਂਦੇ ਨੇ। ਅਤੇ ਬੈੜੇ ਬੈੜੇ ਹੁੰਦੇ ਨੇ ਕਿ ਜਿਸ ਤਰ੍ਹਾਂ ਇੱਕ ਕੀ ਲਾ ਲਓ ਹੁੰਦਾ ਹਰੜ ਦੀ ਤਰ੍ਹਾਂ ਹੀ ਹੁੰਦਾ ਹੈਗਾ ਆ, ਤੋ ਉਹ ਦਿਖਦਾ ਵੀ ਲੰਬਾਈ 'ਚ ਹੜ ਹਰੜ ਦੀ ਤਰ੍ਹਾਂ ਹੀ ਹੁੰਦਾ ਹੈਗਾ ਆ। ਤੋ ਬਿਲਕੁਲ ਸੇਮ ਹਰੜ ਅਤੇ ਉਹਦਾ ਜਿਹੜਾ ਸੇਮ ਹੀ ਸਾਈਜ਼ ਵੀ ਸੇਮ ਹੀ ਹੁੰਦਾ ਹੈ ਅਤੇ ਉਹ ਹੁੰਦਾ ਵੀ ਇੱਕ ਕਲਰ ਦਾ। ਬੈੜੇ ਜਿਹੜੇ ਹੁੰਦੇ ਥੋੜ੍ਹੇ ਜਿਹੇ ਬਲੈਕ ਕਲਰ 'ਚ ਹੁੰਦੇ ਨੇ, ਬਰਾਊਨ ਕਲਰ 'ਚ ਹੁੰਦੇ ਨੇ। ਜਿਹੜੀਆਂ ਹਰੜਾਂ ਹੁੰਦੀਆਂ ਨੇ ਉਹ ਥੋੜ੍ਹੇ ਜਿਹੇ ਜ਼ਿਆਦਾ ਬਰਾਊਨ ਕਲਰ 'ਚ ਹੁੰਦੀਆਂ ਨੇ। ਅਤੇ ਪਾਠਾ ਪਾਠਾ ਹੁੰਦਾ ਜੀ ਗ੍ਰੀਨ ਕਲਰ ਦਾ ਹੁੰਦਾ ਅਤੇ ਇਸ ਦੇ ਫੁੱਲ ਵੀ ਜਿਹੜੇ ਹੁੰਦੇ ਉਹ ਵੀ ਹੁੰਦੇ ਨੇ ਅਤੇ ਇਸ ਨੂੰ ਵੈਸੇ ਉਹ ਰੈੱਡ ਕਲਰ ਦਾ ਪਾਠਾ ਜਿਹੜਾ ਰੈੱਡ ਕਲਰ ਦਾ ਲੱਗਦਾ ਹੈਗਾ ਆ। ਅਤੇ ਤੁਸੀਂ ਹੈ ਨਾ ਇਹ ਜੇ ਤਾਂ ਵੀ ਵੈਸੇ ਤਾਂ ਆਪਾਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ ਆ, ਗ੍ਰਾਈਂਡ ਦੇ ਵਿੱਚ ਪੀਸ ਸਕਦੇ, ਗ੍ਰਾਈਂਡ ਦੇ ਵਿੱਚ ਪੀਸ ਲਓ। ਵੈਸੇ ਇਸ ਨੂੰ ਗ੍ਰਾਈਂਡ ਦੇ ਵਿੱਚ ਨਹੀਂ ਪੀਸਣਾ ਹੈਗਾ, ਤੁਸੀਂ ਇਸ ਨੂੰ ਚੱਠੂ ਜਿਹੜਾ ਹੁੰਦਾ ਹੈ, ਪੰਜਾਬੀ ਦੇ ਵਿੱਚ ਚੱਠੂ ਹੁੰਦਾ ਆ, ਚੱਠੂ ਜਾਂ ਲਾ ਲਓ ਕਿ ਆਪਣਾ ਘੋਟਣਾ, ਲੂਣ ਘੋਟਣਾ ਜਿਹੜਾ ਹੁੰਦਾ ਆ, ਅਤੇ ਉਹਦੇ ਵਿੱਚ ਪੀਸਣਾ ਹੈਗਾ ਆ। ਅਤੇ ਜੇ ਤੁਸੀਂ ਉਹਦੇ ਵਿੱਚ ਨਹੀਂ ਪੀਸ ਸਕਦੇ ਹੈਗੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਬਹੁਤ ਐਨਰਜੀ ਦੇ ਐਨਰਜੀ ਵਾਲੀਆਂ ਹੁੰਦੀਆਂ, ਐਨਰਜੀ ਜਿਹਦੇ ਵਿੱਚ ਐਨਰਜੀ ਹੁੰਦੀ ਨਾ ਉਹੀ ਕੁੱਟ ਸਕਦਾ ਹੈ ਇਸ ਨੂੰ। ਅਤੇ ਚੱਠੂ ਦੇ ਵਿੱਚ ਇਹ ਵਧੀਆ ਕੁੱਟਿਆ ਜਾਂਦਾ ਹੁੰਦਾ ਕਿਉਂਕਿ ਉਹ ਭਾਰਾ ਹੁੰਦਾ ਹੈ ਤਾਂ ਕਰਕੇ। ਅਤੇ ਇਹਦੇ ਵਿੱਚ ਜੀ ਜੇ ਤੁਸੀਂ ਪੰਜੀਰੀ ਨਾਲ ਵੀ ਜੇ ਚੀਜ਼ਾਂ ਹੋਰ ਮਿਕਸ ਕਰਨੀਆਂ, ਕਿਉਂਕਿ ਖੁਸ਼ਕ ਚੀਜ਼ ਆਪਣੇ ਕੋਲੋਂ ਖਾਧੀ ਨਹੀਂ ਜਾਂਦੀ ਹੈਗੀ, ਤਾਂ ਕਰਕੇ ਇਹ ਜੀ ਆਪਾਂ ਤੁਹਾਨੂੰ ਅੱਜ ਇੱਕ ਨਵੇਂ ਜਿਹੇ ਤਰੀਕੇ ਦੇ ਨਾਲ ਬਣਾ ਕੇ ਦੱਸਾਂਗੇ। ਅਤੇ ਇਹ ਆਪਾਂ ਇੱਕ ਜਾਣੇ ਦੀ ਦਵਾਈ ਇੱਕ ਵਨ ਮੰਥ ਦੀ ਬਣਾਵਾਂਗੇ, ਵਨ ਮੰਥ ਦੀ ਤੁਹਾਨੂੰ ਬਣਾ ਕੇ ਦੱਸਾਂਗੇ। ਠੀਕ ਹੈ ਜੀ। ਅਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਠੀਕ ਹੈ ਜੀ, ਜੁੜੋ ਜੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਕਰੋ ਇੰਜੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਬਣਾਉਣ ਲੱਗੇ ਹੈਗੇ ਆ ਲਕੋਰੀਏ ਦੀ ਮੈਡੀਸਨ। ਇਹਦੇ ਵਿੱਚ ਕੀ ਕੀ ਪੈਣਾ ਹੈਗਾ ਹੈ, ਇਹ ਤੁਹਾਨੂੰ ਦੱਸਦੇ ਹਾਂ ਅਸੀਂ। ਸਭ ਤੋਂ ਪਹਿਲਾਂ ਆਪਾਂ ਲੈਣੇ ਹੈਗੇ ਆ ਜੀ ਕਿਸ਼ਮਿਸ਼, ਫਿਰ ਲੈਣੇ ਹੈਗੇ ਆ ਜੀ ਆਪਾਂ ਅਜਵਾਇਣ। ਅਜਵਾਇਣ ਤੁਸੀਂ ਦੋ ਚਮਚ ਪਾਉਣੇ ਆ, ਤਿੰਨ ਚਮਚ ਪਾਉਣੇ ਆ, ਤੁਹਾਡੀ ਮਰਜ਼ੀ ਆ। ਠੀਕ ਆ ਜੀ। ਖੰਡ ਪਾਉਣੀ ਹੈਗੀ ਆ ਇੱਕ ਕੌਲੀ, ਬਦਾਮ ਪਾਉਣੇ ਹੈਗੇ ਆ। ਇਹ ਹੈਗੀਆਂ ਜੀ ਕਾਲੀਆਂ ਮਿਰਚਾਂ ਐਂਡ ਇਹ ਹੈਗਾ ਜੀ ਬੇਸਣ, ਇਹ ਹੈਗਾ ਦੇਸੀ ਘੀ। ਇਹ ਜਿਹੜੀਆਂ ਚੀਜ਼ਾਂ ਆ, ਇਹਨਾਂ ਆਪਾਂ ਪਹਿਲਾਂ ਇਹਦੇ ਗ੍ਰਾਈਂਡ ਇਹਦੇ ਵਿੱਚ ਆਪਾਂ ਇਹਨਾਂ ਨੂੰ ਕੁੱਟਾਂਗੇ ਚੰਗੀ ਤਰ੍ਹਾਂ, ਕਿਉਂਕਿ ਪਹਿਲਾਂ ਆਪਾਂ ਇਹਨਾਂ ਨੂੰ ਰੋਸਟਡ ਕਰਾਂਗੇ ਤੇ ਰੋਸਟਡ ਕਰਨ ਤੋਂ ਬਾਅਦ ਵਿੱਚ ਫਿਰ ਆਪਾਂ ਇਹਨਾਂ ਸਾਰਿਆਂ ਨੂੰ ਕੁੱਟਾਂਗੇ ਡੰਡੇ ਕੁੰਡੇ ਦੇ ਨਾਲ। ਰੱਖਿਆ ਜੀ ਆਪਾਂ ਡੰਡਾ ਕੁੰਡਾ, ਕਿਉਂਕਿ ਆਪਣੇ ਕੋਲ ਮਿਕਸਰ ਨਹੀਂ ਹੈਗਾ, ਇਸ ਕਰਕੇ ਆਪਾਂ ਡੰਡੇ ਕੁੰਡੇ ਦੇ ਨਾਲ ਹੀ ਕੁੱਟਾਂਗੇ। ਤੇ ਜੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਕੋਈ ਵੀ ਲਕੋਰੀਏ ਦੀ ਪ੍ਰੋਗਰਾਮ ਪ੍ਰੋਬਲਮ ਹੈਗੀ ਆ, ਉਹ ਇਹ ਵੀਡੀਓ ਦੇਖ ਸਕਦੀਆਂ ਨੇ। ਤੇ ਇਹ ਜਿਹੜੀ ਦਵਾਈ ਆ, ਇੱਕ ਜਾਣੇ ਦੀ ਬਣ ਕੇ ਤਿਆਰ ਹੋਊਗੀ। ਤੇ ਤੁਸੀਂ ਜੁੜੇ ਰਹੋ ਇਸ ਤਰ੍ਹਾਂ ਹੀ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਓਕੇ ਜੀ। ਜੁੜੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ। ਪਹਿਲਾਂ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟਡ ਕਰਾਂਗੇ।
ਲਓ ਜੀ, ਇੱਥੇ ਆਪਾਂ ਨਾ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਨੂੰ ਕੁੱਟ ਕੇ ਤੇ ਆਪਾਂ ਕਰ ਲਿਆ ਜੀ ਤਿਆਰ। ਇਹ ਕੁੱਟਦੇ ਪਏ ਹਾਂ ਜੀ ਆਪਾਂ ਕਿਸਮਿਸ। ਕਿਸਮਿਸ ਤੁਹਾਨੂੰ ਪਤਾ ਵੀ ਚੰਗੀ ਤਰ੍ਹਾਂ ਨਹੀਂ ਕੁੱਟੀ ਜਾਂਦੀ ਹੁੰਦੀ, ਉਹ ਗ੍ਰੈਂਡ ਹੀ ਹੁੰਦੀ ਹੈਗੀ ਆ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਦੇਸੀ ਘਿਓ, ਕਿਉਂਕਿ ਆਪਾਂ ਦੇਸੀ ਘਿਓ ਦੇ ਵਿੱਚ ਹੀ ਜਿਹੜਾ ਹੈਗਾ ਬੇਸਣ ਉਸ ਨੂੰ ਭੁੰਨਾਂਗੇ। ਤੇ ਕਿਉਂਕਿ ਸੁੱਕਾ ਨਹੀਂ ਭੁੰਨਣਾ ਹੈਗਾ, ਜੇ ਤੁਸੀਂ ਸੁੱਕਾ ਵੀ ਭੁੰਨਣਾ ਹੈ ਤੁਸੀਂ ਸੁੱਕਾ ਵੀ ਭੁੰਨ ਸਕਦੇ ਹੈਗੇ ਆ। ਤੇ ਵੈਸੇ ਜੀ ਆਪਾਂ ਘੇ ਦੇ ਵਿੱਚ ਹੀ ਭੁੰਨਾਂਗੇ, ਵੈਸੇ ਘੇ ਦੇ ਵਿੱਚ ਭੁੰਨੀਏ ਤਾਂ ਵਧੀਆ ਰਹਿੰਦਾ ਹੈਗਾ ਆ, ਤੇ ਆਪਾਂ ਘੇ ਦੇ ਵਿੱਚ ਹੀ ਭੁੰਨਾਂਗੇ, ਠੀਕ ਆ ਜੀ। ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਤੇ ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਹੈਗੀ ਆ ਨਾ, ਇਹਦੇ ਨਾਲ ਹੰਡਰਡ ਪਰਸੈਂਟ ਜਿਹੜੀ ਪ੍ਰੋਬਲਮ ਆ ਉਹ ਤੁਹਾਡੀ ਸਹੀ ਹੋਊਗੀ, ਕਿਉਂਕਿ ਸਾਡੇ ਦੇ ਵਿੱਚ ਸਾਡੀ ਫੈਮਿਲੀ ਦੇ ਵਿੱਚ ਅਸੀਂ ਆਪ ਯੂਜ਼ ਕੀਤੀ ਹੈਗੀ ਆ, ਫਿਰ ਇਹ ਤੁਹਾਨੂੰ ਨੁਕਤਾ ਜਿਹੜਾ ਹੈਗਾ ਦੱਸਣ ਲੱਗੇ ਹੈਗੇ ਆ ਆਪਾਂ। ਤੇ ਹੁਣ ਜੀ ਆਪਣੇ ਇੱਕ ਫੈਮਿਲੀ ਮੈਂਬਰ ਨੂੰ ਹੋਰ ਨੂੰ ਪ੍ਰੋਬਲਮ ਹੋਈ ਸੀਗੀ, ਤੇ ਤਾਂ ਕਰਕੇ ਆਪਾਂ ਵੀ ਇਹ ਜਿਹੜੀ ਦਵਾਈ ਆ ਫਿਰ ਦੁਬਾਰਾ ਤੋਂ ਬਣਾਉਣ ਲੱਗੇ ਹੈਗੇ ਆ। ਤੇ ਬਹੁਤ ਹੀ ਜ਼ਿਆਦਾ ਕਾਰੀਗਰ ਨੁਕਤਾ ਹੈਗਾ ਆ, ਇਹ ਸਾਡੀ ਨਾਨੀ ਨੇ ਦੱਸਿਆ ਹੈਗਾ ਆ। ਤੇ ਆਪਾਂ ਕਿਹਾ ਕਿ ਕਿਉਂ ਨਾ ਨਾਨੀ ਦਾ ਨੁਕਤਾ ਤੁਹਾਡੇ ਤਾਈਂ ਵੀ ਸ਼ੇਅਰ ਕੀਤਾ ਜਾਵੇ, ਕਿਉਂਕਿ ਉਹ ਹੈਗੇ ਨੇ ਪਚਾਨਵੇਂ ਛਿਆਨਵੇਂ ਸਾਲ ਦੇ ਹੋ ਗਏ ਨੇ ਨਾਨੀ। ਅਤੇ ਤੁਹਾਨੂੰ ਪਤਾ ਕਿ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਨੇ ਹੈ ਨਾ, ਉਹ ਜਿਹੜੇ ਨੁਕਤੇ ਦੱਸਦੇ ਨੇ, ਉਹਨਾਂ ਦੇ ਉਹ ਕਾਰੀਗਰ ਹੁੰਦੇ ਨੇ ਨੁਕਤੇ। ਅਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਬੇਸਣ, ਦੇਸੀ ਘਿਓ ਪਾ ਕੇ ਬੇਸਣ, ਅਤੇ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਕੇ ਅਤੇ ਫਿਰ ਜੀ ਇਹਦੇ ਵਿੱਚ ਆਪਾਂ ਜਿਹੜੀਆਂ ਦੂਸਰੀਆਂ ਚੀਜ਼ਾਂ ਨੇ ਇਹ ਪਾਉਣੀਆਂ ਨੇ। ਦਵਾਈ ਆਪਾਂ ਇਕੱਲੀ ਜਿਹੜੀ ਹੈਗੀ ਨਾ, ਉਹ ਵੈਸੇ ਪਹਿਲਾਂ ਬਣਾਈ ਹੈਗੀ ਆ ਕਾਫੀ ਦਿਨਾਂ ਦੀ, ਅਤੇ ਆਪਾਂ ਕਿਹਾ ਕਿ ਉਹ ਜਿਹੜੀ ਜਦੋਂ ਦਵਾਈ ਖਾਈ ਦੀ ਹੈ ਨਾ, ਉਹ ਵੀ ਜਿਹੜੇ ਦੀਦੀ ਖਾਂਦੇ ਨੇ, ਜਦੋਂ ਖਾਂਦੇ ਨੇ ਤਾਂ ਉਹਨਾਂ ਨੂੰ ਕਿ ਉਹ ਕੌੜੀ ਲੱਗਦੀ ਹੈਗੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਕੌੜੀ ਹੁੰਦੀ ਹੈਗੀ ਆ ਅਤੇ ਖੁਸ਼ਕ ਬਹੁਤ ਜ਼ਿਆਦਾ ਹੁੰਦੀ ਹੈ, ਗਲੇ ਦੇ ਵਿੱਚੋਂ ਲੰਘਦੀ ਨਹੀਂ ਹੈਗੀ, ਅਤੇ ਤਾਂ ਕਰਕੇ। ਅਤੇ ਜੇ ਆਪਾਂ ਲਾ ਲਓ ਹੈ ਨਾ ਕਿ ਕਿਸੇ ਵੀ ਦਵਾਈ ਦਾ ਕੋਈ ਨੁਕਤਾ ਆਪਾਂ ਲੈਣਾ ਆ ਹੈ ਨਾ, ਅਤੇ ਆਪਾਂ ਜਿੱਥੇ ਇੰਨੀ ਮੈਡੀਸਨ, ਮਹਿੰਗੇ ਮਹਿੰਗੇ ਮੈਡੀਸਨ 'ਤੇ ਪੈਸੇ ਲਾਉਂਦੇ ਹਾਂ, ਇੰਨੇ ਪੈਸੇ ਵੇਸਟ ਕਰਦੇ ਹਾਂ, ਤਾਂ ਇਹ ਤਾਂ ਫਿਰ ਥੋੜ੍ਹੇ ਜਿਹੇ ਘੱਟ ਜਿਹੇ ਪੈਸਿਆਂ ਦੇ ਵਿੱਚ ਪੰਸਾਰੀ ਦੀ ਦੁਕਾਨ ਤੋਂ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਬਿਲਕੁਲ ਆਸਾਨੀ ਦੇ ਨਾਲ ਮਿਲ ਜਾਣੀਆਂ ਹੈਗੀਆਂ ਆ, ਅਤੇ ਨਾ ਤੁਹਾਨੂੰ ਕੋਈ ਦਿੱਕਤ ਹੈਗੀ ਆ, ਕਿਉਂਕਿ ਆਪਾਂ ਦੇਖੋ ਮੈਡੀਕਲ ਦੀਆਂ ਜਿਹੜੀਆਂ ਦਵਾਈਆਂ ਆਪਾਂ ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਸੌ, ਪੰਜ ਪੰਜ, ਛੇ ਛੇ ਹਜ਼ਾਰ ਵੀ ਲਾ ਦਿੰਦੇ ਹੈਗੇ ਆ, ਅਤੇ ਇਹ ਚੀਜ਼ 'ਤੇ ਆਪਾਂ ਨੂੰ ਮਸਾਂ ਹੀ ਤੁਹਾਡਾ ਵੀ ਹਜ਼ਾਰ ਰੁਪਇਆ ਵੀ ਜਿਹੜਾ ਹੈਗਾ ਖਰਚਾ ਨਹੀਂ ਆਉਣ ਵਾਲਾ ਹੈਗਾ। ਅਤੇ ਤੁਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਵਾਰੀ ਮੇਰੇ ਕਹਿਣ 'ਤੇ ਇੱਕ ਵਾਰੀ ਵਰਤ ਕੇ ਦੇਖੋ ਅਤੇ ਦੇਖਿਓ ਕਿ ਤੁਹਾਡਾ ਇੰਨਾ ਵਧੀਆ, ਕਿ ਤੁਹਾਨੂੰ ਇੰਨੀ ਵਧੀਆ ਵੀ ਬਹੁਤ ਵਧੀਆ, ਤੁਸੀਂ ਅੱਗੇ ਵੀ ਸਾਰਿਆਂ ਨੂੰ ਦੱਸੋਗੇ ਕਿ ਹਾਂ ਵੀ ਇੰਨਾ ਵਧੀਆ ਨੁਕਤਾ ਜਿਹੜਾ ਹੈਗਾ ਸੀ ਅਸੀਂ ਤੁਹਾਨੂੰ ਦੱਸਿਆ ਸੀਗਾ, ਅਤੇ ਇਹ ਨੁਕਤੇ ਦੇ ਨਾਲ ਹੰਡਰਡ ਪਰਸੈਂਟ ਤੁਹਾਨੂੰ ਆਰਾਮ ਆਏਗਾ। ਅਤੇ ਲਓ ਜੀ, ਆਪਣਾ ਇੱਥੇ ਬੇਸਣ ਜਿਹੜਾ ਹੈਗਾ ਸੀ ਭੁੱਜ ਕੇ ਹੋ ਗਿਆ ਰੈਡੀ, ਅਤੇ ਆਪਾਂ ਬੇਸਣ ਦੇ ਵਿੱਚ ਇਹ ਜਿਹੜੀ ਮੈਡੀਸਨ ਆ ਉਹ ਬਣਾਵਾਂਗੇ, ਅਤੇ ਕਿਉਂਕਿ ਫਿਰ ਜੇ ਬਣਾ ਲਈਏ ਹੈ ਨਾ ਇਸ ਤਰ੍ਹਾਂ, ਕਿਉਂਕਿ ਹੁਣ ਲਾ ਲਓ ਗਰਮ ਹੈ, ਇੱਕ ਸਰਦੀ ਹੈਗੀ ਆ, ਅਤੇ ਸਰਦੀ ਦੇ ਵਿੱਚ ਜਿਹੜੀਆਂ ਗਰਮ ਚੀਜ਼ਾਂ ਹੈਗੀਆਂ ਨੇ ਉਹ ਆਪਣੇ ਕੋਲੋਂ ਖਾਧੀਆਂ ਜਾ ਸਕਦੀਆਂ ਨੇ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਆਪਾਂ ਇਹ ਸਭ ਚੀਜ਼ਾਂ ਨਹੀਂ ਖਾਂਦੇ ਹੈਗੇ, ਕਿਉਂਕਿ ਆਪਾਂ ਕਹਿੰਦੇ ਕਿ ਇਹਨਾਂ ਦੀ ਤਾਸੀਰ ਜਿਹੜੀ ਹੁੰਦੀ ਹੈ ਉਹ ਗਰਮ ਹੁੰਦੀ ਹੈਗੀ ਆ, ਅਤੇ ਤਾਂ ਕਰਕੇ ਆਪਾਂ ਸਰਦੀਆਂ ਵਿੱਚ ਤਾਂ ਇਹ ਚੀਜ਼ਾਂ ਖਾ ਸਕਦੇ ਹਾਂ, ਗਰਮੀਆਂ ਵਿੱਚ ਤਾਂ ਆਪਣੇ ਕੋਲੋਂ ਖਾਧੀਆਂ ਨਹੀਂ ਜਾਂਦੀਆਂ ਹੈਗੀਆਂ। ਅਤੇ ਜਿਹੜਾ ਦੇਸੀ ਘਿਓ ਆ ਉਹ ਤੁਸੀਂ ਜ਼ਿਆਦਾ ਪਾਉਣਾ ਹੈ, ਘੱਟ ਨਹੀਂ ਪਾਉਣਾ ਹੈਗਾ, ਜ਼ਿਆਦਾ ਪਾਉਣਾ ਹੈਗਾ ਆ। ਅਤੇ ਜੇ ਲਾ ਲਓ ਤੁਹਾਡੀ ਦਵਾਈ ਜਿਹੜੀ ਦਵਾਈ ਦੇ ਹਿਸਾਬ ਨਾਲ ਤੁਸੀਂ ਜ਼ਿਆਦਾ ਪਾਉਣਾ ਹੈਗਾ। ਅਤੇ ਲਓ ਕਾਲੀਆਂ ਮਿਰਚਾਂ ਅਤੇ ਆਪਾਂ ਜਿਹੜੀ ਅਜਵਾਇਣ ਕੁੱਟ ਕੇ ਰੱਖੀ ਹੋਈ ਸੀਗੀ, ਪਾਊਡਰ ਕਰਕੇ ਰੱਖਿਆ ਸੀ, ਉਹ ਵੀ ਵਿੱਚ ਦਿੱਤਾ ਪਾ। ਅਤੇ ਹੁਣ ਜੀ ਆਪਾਂ ਜਿਹੜੇ ਹੈਗੇ ਸੀ ਬਦਾਮ, ਬਦਾਮ ਵੀ ਆਪਣੇ ਵਿੱਚ ਦਿੱਤੇ ਨੇ ਪਾ, ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਵਿੱਚ ਜੀ ਜਿਹੜੀ ਦਵਾਈ ਆ, ਦਵਾਈ ਨੂੰ ਜ਼ਿਆਦਾ ਸੇਕ ਨਹੀਂ ਲੱਗਣਾ ਚਾਹੀਦਾ ਹੈਗਾ। ਅਤੇ ਇੱਥੇ ਆਪਾਂ ਜਿਹੜਾ ਹੀਟਰ ਆ ਆਪਣਾ, ਉਹ ਜਿਹੜਾ ਸੇਕ ਆ ਉਹ ਬਿਲਕੁਲ ਸਲੋਅ ਕਰ ਦਾਂਗੇ, ਲੋਅ ਕਰ ਦਾਂਗੇ ਇੱਥੇ ਆਪਾਂ। ਅਤੇ ਲੋਅ ਕਰਨ ਤੋਂ ਬਾਅਦ ਵਿੱਚ ਜੀ ਫੇਰ ਆਪਾਂ ਜਿਹੜਾ ਹੈਗਾ ਹੈ ਆਪਣੀ ਜਿਹੜੀ ਦਵਾਈ ਆ ਉਸ ਨੂੰ ਕੰਟੀਨਿਊ ਹਿਲਾਉਂਦੇ ਰਵਾਂਗੇ, ਕਿਉਂਕਿ ਜਿਹੜੀਆਂ ਬੇਸਣ ਦੀਆਂ ਗੁਠਲੀਆਂ ਵਗੈਰਾ ਨੇ ਨਾ ਉਹ ਨਾ ਵੱਜਣ ਇਸ ਦੇ ਵਿੱਚ। ਅਤੇ ਹੁਣ ਜੀ ਆਪਾਂ ਜਿਹੜਾ ਹੀਟਰ ਉਹ ਬੰਦ ਕਰਕੇ ਅਤੇ ਫੇਰ ਆਪਾਂ ਜਿਹੜਾ ਹੈਗਾ ਬਿਲਕੁਲ ਸਲੋਅ ਜਿਹੜਾ ਸੇਕ ਆ, ਸਲੋ ਸੇਕ 'ਤੇ ਆਪਾਂ ਜਿਹੜੀ ਹੈਗੀ ਆ ਦਵਾਈ ਆ ਇਸ ਨੂੰ ਰਲਾਵਾਂਗੇ ਵਿੱਚ। ਇਸ ਨੂੰ ਸੇਕ ਨਹੀਂ ਲਵਾਉਣਾ ਹੈਗਾ ਜ਼ਿਆਦਾ, ਬਿਲਕੁਲ ਮਾਮੂਲੀ ਜਿਹਾ ਸੇਕ ਹੈ ਜਿਹੜਾ ਇਸ ਨੂੰ ਲਵਾਉਣਾ ਹੈਗਾ। ਵੈਸੇ ਵੀ ਆਪਣੇ ਹੀਟਰ ਦਾ ਜ਼ਿਆਦਾ ਸੇਕ ਨਹੀਂ ਸੀਗਾ ਹੈਗਾ, ਇਲੈਕਟ੍ਰੀਕਲ ਚੀਜ਼ ਦਾ ਤੁਹਾਨੂੰ ਪਤਾ ਹੀ ਕਿ ਜ਼ਿਆਦਾ ਸੇਕ ਤਾਂ ਨਹੀਂ ਹੁੰਦਾ ਹੈਗਾ। ਅਤੇ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਵੀ ਵਿੱਚ ਮਿਕਸ ਕਰ ਲਈਆਂ ਸੀਗੀਆਂ ਅਤੇ ਹੁਣ ਆਪਣੇ ਕਿਸਮਿਸ ਰਹਿ ਗਈ ਅਤੇ ਖੰਡ ਰਹਿ ਗਈ ਹੈਗੀ। ਖੰਡ ਆਪਾਂ ਸਭ ਤੋਂ ਅਖੀਰ 'ਤੇ ਪਾਵਾਂਗੇ, ਕਿਉਂਕਿ ਖੰਡ ਜਿਹੜੀ ਖੰਡ ਨੇ ਥੋੜ੍ਹਾ ਜਿਹਾ ਪਾਣੀ ਲੇਸ ਛੱਡ ਦਿੰਦੀ ਹੈਗੀ ਆ ਅਤੇ ਤਾਂ ਕਰਕੇ। ਅਤੇ ਹੁਣ ਜੀ ਪਾਵਾਂਗੇ ਆਪਾਂ ਕਿਸਮਿਸ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਜੀ ਫੇਰ ਆਪਾਂ ਜਿਹੜੀ ਮੈਡੀਸਨ ਆ ਉਹ ਵਿੱਚ ਪਾਉਣੀ ਹੈਗੀ ਆ। ਜੇ ਬਾਹਲੀ ਕਾਹਲੀ ਨਹੀਂ ਕਰਨੀ ਹੈਗੀ ਤੁਸੀਂ, ਅਤੇ ਬਿਲਕੁਲ ਆਰਾਮ ਦੇ ਨਾਲ ਜਿਹੜੀ ਦਵਾਈ ਆ ਬਣਾਉਣੀ ਹੈਗੀ ਆ ਤੁਸੀਂ, ਅਤੇ ਬਿਲਕੁਲ ਆਰਾਮ ਦੇ ਨਾਲ ਸਵੇਰੇ ਇਹ ਨਿਰਨੇ ਪੇਟ ਖਾਣੀ ਹੈਗੀ ਆ ਅਤੇ ਨਿਰਨੇ ਪੇਟ ਹੀ ਲੈਣੀ ਹੈਗੀ ਆ। ਜੇ ਤੁਸੀਂ ਚਾਹ ਦੇ ਨਾਲ ਲੈਣੀ, ਚਾਹ ਦੇ ਨਾਲ ਲੈ ਸਕਦੇ ਆ, ਅਤੇ ਜੇ ਤੁਸੀਂ ਦੁੱਧ ਨਾਲ, ਵੈਸੇ ਤਾਂ ਤੁਸੀਂ ਦੁੱਧ ਦੇ ਨਾਲ ਹੀ ਲਓ, ਕਿਉਂਕਿ ਦੁੱਧ ਦੇ ਨਾਲ ਤੁਹਾਨੂੰ ਇਸ ਦਾ ਬੈਨੀਫਿਟ ਜਿਹੜਾ ਹੈਗਾ ਉਹ ਬਹੁਤ ਜਲਦੀ ਅਤੇ ਬਹੁਤ ਜ਼ਿਆਦਾ ਮਿਲੂਗਾ। ਅਤੇ ਪਾਣੀ ਦੇ ਨਾਲ ਇਸ ਤਰ੍ਹਾਂ ਹੁੰਦਾ ਕਿ ਪਾਣੀ ਦੇ ਨਾਲ ਤਾਂ ਆਪਾਂ ਪੰਜੀਰੀ ਵਗੈਰਾ ਜਿਹੜੀ ਹੈਗੀ ਆ ਉਹ ਆਪਣਾ ਘੇ ਜਿਹੜਾ ਹੈਗਾ ਉਹ ਆਪਣੇ ਜੰਮ ਜਾਂਦਾ ਹੈਗਾ ਆ, ਅਤੇ ਤਾਂ ਕਰਕੇ ਗਲੇ ਦੇ ਵਿੱਚ ਕਿ ਆਪਣੇ ਜੰਮਣਾ ਨਹੀਂ ਚਾਹੀਦਾ ਹੈਗਾ। ਇਸ ਕਰਕੇ ਜਾਂ ਕੋਸੇ ਪਾਣੀ ਦੇ ਨਾਲ ਤੁਸੀਂ ਲੈ ਸਕਦੇ ਹੈਗੇ ਆ। ਅਤੇ ਇਹ ਦਵਾਈ ਦੀ ਤਰ੍ਹਾਂ ਹੀ ਖਾਣੀ ਹੈਗੀ ਆ। ਇਹ ਨਹੀਂ ਕਿ ਤੁਸੀਂ ਆਪੇ ਵੱਡੀਆਂ ਵੱਡੀਆਂ ਪਿੰਨੀਆਂ ਬਣਾ ਲੈਣੀਆਂ ਜਾਂ ਵੱਡੇ ਵੱਡੇ ਟੁਕੜੀਆਂ ਬਣਾ ਲੈਣੀਆਂ, ਸਵਾਦਾਂ ਨਾਲ ਖਾਣੀ ਹੈਗੀ ਆ। ਇਸ ਨੂੰ ਦਵਾਈ ਨੂੰ ਦਵਾਈ ਦੇ ਤੌਰ 'ਤੇ ਹੀ ਲੈਣਾ ਹੈਗਾ ਆ। ਇੱਕ ਜਿਸ ਤਰ੍ਹਾਂ ਲਾ ਲਓ ਕਿ ਇੱਕ ਟੁਕੜੀ ਸੁਬਾਹ ਲੈ ਲਈ, ਬਸ ਨਿਰਨੇ ਪੇਟ ਹੀ ਖਾਣੀ ਹੈਗੀ ਆ। ਇਹ ਨਹੀਂ ਕਿ ਜਦੋਂ ਆਪਾਂ ਚਾਹ ਪੀਤੀ ਅਤੇ ਉਦੋਂ ਹੀ ਆਪਾਂ ਖਾ ਲਈ, ਇਸ ਤਰ੍ਹਾਂ ਨਾ ਕਰਿਓ। ਅਤੇ ਬਸ ਸਵੇਰੇ ਨਿਰਨੇ ਪੇਟ ਤੁਸੀਂ ਲੈ ਕੇ ਦੇਖਿਓ ਇਸ ਨੂੰ, ਅਤੇ ਤੁਹਾਨੂੰ ਇੰਨਾ ਕੁ ਜ਼ਿਆਦਾ ਆਰਾਮ ਮਿਲੂਗਾ ਕਿ ਬਹੁਤ ਜ਼ਿਆਦਾ। ਅਤੇ ਲਓ ਜੀ, ਆਪਣਾ ਇੱਥੇ ਸੇਕ ਜਿਹੜਾ ਹੈਗਾ ਬਿਲਕੁਲ ਘੱਟ ਗਿਆ ਅਤੇ ਹੁਣ ਆਪਾਂ ਜਿਹੜੀ ਦਵਾਈ ਆ ਉਹ ਪਾ ਦਿੱਤੀ ਹੈਗੀ ਆ। ਅਤੇ ਜਿੱਥੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦੇ ਜੀ, ਇੱਕ ਵਾਰੀ ਇਹ ਵਾਲਾ ਜਿਹੜਾ ਨੁਕਤਾ ਹੈ ਇਹ ਵਰਤ ਕੇ ਦੇਖੋ, ਅਤੇ ਬਹੁਤ ਹੀ ਜ਼ਿਆਦਾ ਕਾਰੀਗਰ ਨੁਕਤਾ ਹੈਗਾ ਇਹ, ਅਤੇ ਤੁਸੀਂ ਅੱਗੇ ਦੀ ਅੱਗੇ ਵੀ ਦੱਸ ਪਾਓਗੇ। ਅਤੇ ਜਿਹੜੀਆਂ ਭੈਣਾਂ ਨੂੰ ਨਹੀਂ, ਜਿਨ ਭੈਣਾਂ ਨਹੀਂ ਬਣਾ ਸਕਦੀਆਂ ਹੈਗੀਆਂ, ਉਹ ਭੈਣਾਂ ਸਾਨੂੰ ਦੱਸ ਸਕਦੀਆਂ ਨੇ ਅਤੇ ਅਸੀਂ ਉਹਨਾਂ ਨੂੰ ਬਣਾ ਕੇ ਉਹਨਾਂ ਤਾਈਂ ਫ੍ਰੀ ਡਿਲੀਵਰੀ ਵੀ ਕਰ ਸਕਦੇ ਹੈਗੇ ਆ। ਅਤੇ ਜੇ ਤੁਸੀਂ ਜਿਨ੍ਹਾਂ ਨੇ ਵੀ ਬਣਾਉਣੀ ਹੈਗੀ ਆ ਅਤੇ ਤੁਸੀਂ ਬਣਵਾ ਸਕਦੇ ਹੈਗੇ ਆ ਸਾਡੇ ਕੋਲੋਂ, ਕਿਉਂਕਿ ਅਸੀਂ ਤੁਹਾਡੇ ਕੋਲੇ ਪਹੁੰਚਾ ਵੀ ਸਕਦੇ ਹਾਂ ਇਹ ਦਵਾਈ ਬਣਾ ਕੇ। ਅਤੇ ਹੋਰ ਵੀ ਦਵਾਈਆਂ ਜਿਹੜੀਆਂ ਹੈਗੀਆਂ, ਜੇ ਕਿਸੇ ਨੂੰ ਟਾਈਫਾਇਡ ਦਾ ਆਰਾਮ ਨਹੀਂ ਆਉਂਦਾ ਹੈਗਾ ਜਾਂ ਹੋਰ ਵੀ ਕਿਸੇ ਚੀਜ਼ ਦਾ ਆਰਾਮ ਨਹੀਂ ਆਉਂਦਾ ਹੈਗਾ, ਅਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੈਗੇ ਆ। ਅਤੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀਡੀਓ 'ਤੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਅਤੇ ਆਪਣਾ ਜਿਹੜਾ ਹੈਗਾ ਦੱਸ ਸਕਦੇ ਆ, ਜੇ ਕਿਸੇ ਭੈਣ ਨੂੰ ਕੋਈ ਵੀ ਲੇਡੀਜ਼ ਪ੍ਰੋਬਲਮ ਹੈਗੀ ਆ, ਅਤੇ ਇਹ ਜਿਹੜੀ ਦਵਾਈ ਆ ਇਹ ਤੁਸੀਂ ਸਟਾਰਟ ਕਰੋ। ਇਹਦੇ ਨਾਲ ਤੁਹਾਨੂੰ ਜਿਹੜੇ ਮੈਂਸਿਜ ਵਗੈਰਾ ਨੇ ਉਹ ਵੀ ਸਹੀ ਤਰੀਕੇ ਨਾਲ ਆਉਣੇ ਜਿਹੜੇ ਹੈਗੇ ਨੇ ਉਹ ਸਟਾਰਟ ਹੋ ਜਾਂਦੇ ਨੇ। ਅਤੇ ਲਓ ਜੀ, ਆਪਣੀ ਪੰਜੀਰੀ ਜਿਹੜੀ ਹੈਗੀ ਆ, ਆਪਣੀ ਦਵਾਈ ਜਿਹੜੀ ਹੈਗੀ ਆ, ਬਣ ਕੇ ਹੋ ਗਈ ਹੈ ਜੀ ਤਿਆਰ। ਪੰਜੀਰੀ ਹੀ ਨਿਕਲਦਾ ਮੂੰਹ ਦੇ ਵਿੱਚੋਂ ਅਤੇ ਪ ਕਿਉਂਕਿ ਵੇਸਣ ਵਗੈਰਾ ਪਾਇਆ ਹੈਗਾ ਆਪਾਂ, ਆਟਾ ਨਹੀਂ ਪਾਉਣਾ ਹੈਗਾ, ਤੁਸੀਂ ਵੇਸਣ ਹੀ ਪਾਉਣਾ ਹੈ, ਆਟਾ ਬਿਲਕੁਲ ਨਹੀਂ ਪਾਉਣਾ। ਕਈ ਭੈਣਾਂ ਇਹ ਨਾ ਸੋਚਣ ਕਿ ਹਾਂ ਵੀ ਆਪਾਂ ਆਟਾ ਪਾ ਸਕਦੇ ਹਾਂ, ਆਟਾ ਨਹੀਂ ਤੁਸੀਂ ਪਾਉਣਾ ਹੈਗਾ। ਅਤੇ ਇਹ ਜਿਹੜਾ ਨੁਕਤਾ ਹੈ ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਆ ਅਤੇ ਹੰਡਰਡ ਪਰਸੈਂਟ ਜਿਹੜਾ ਤੁਹਾਨੂੰ ਹੈਗਾ ਆਰਾਮ ਮਿਲੂਗਾ। ਅਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਅਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ। ਜਿਹੜੇ ਨਹੀਂ ਵਾਚ ਕਰਦੇ ਉਹਨਾਂ ਦਾ ਵੀ ਬਹੁਤ ਧੰਨਵਾਦ, thank you. ਤੁਸੀਂ ਮੇਰੇ ਚੈਨਲ 'ਤੇ ਥੋੜ੍ਹਾ ਜਿਹਾ ਟਾਈਮ ਕੱਢ ਕੇ ਚੈਨਲ ਨੂੰ ਥੋੜ੍ਹਾ ਜਿਹਾ ਟਾਈਮ ਦਿੰਦੇ ਆ, ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਤੁਹਾਡੇ ਸਾਥ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਅਤੇ ਆਪਾਂ ਜਿਹੜੀ ਹੈਗੀ ਵੀਡੀਓ ਉਹੀ ਲੈ ਕੇ ਆਉਂਦੇ ਹੁੰਦੇ ਹਾਂ ਕਿ ਜਿਹੜਾ ਨੁਕਤਾ, ਜਿਹੜਾ ਵੀਡੀਓ ਕਾਰੀਗਰ ਹੋਵੇ, ਨਹੀਂ ਤਾਂ ਵੈਸੇ ਆਪਾਂ ਕੋਈ ਵੀਡੀਓ ਇਹੋ ਜਿਹੀ ਕਦੇ ਨਹੀਂ ਲੈ ਕੇ ਆਏ। ਗਲਤ ਵੀਡੀਓ ਤਾਂ ਆਪਾਂ ਕਦੇ ਕੋਈ ਲੈ ਕੇ ਨਹੀਂ ਆਏ ਤੁਹਾਡੇ ਤਾਈਂ, ਅਤੇ ਆਪਾਂ ਸਹੀ ਵੀਡੀਓ ਹੀ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਇੱਥੇ ਜੀ ਘਿਓ ਜਿਹੜਾ ਹੈਗਾ ਨਾ, ਇਸਨੇ ਛੱਡਦੀ ਪਈ ਹੈਗੀ ਆ, ਅਤੇ ਤਾਂ ਕਰਕੇ ਅਤੇ ਆਪਾਂ ਕਈ ਵਾਰ ਤਾਂ ਇਰਾਦਾ ਬਣਦਾ ਹੈ ਕਿ ਆਪਾਂ ਪਿੰਨੀਆਂ ਬਣਾ ਲਈਏ ਇਸਦੀਆਂ ਛੋਟੀਆਂ ਛੋਟੀਆਂ ਇੱਕ ਚਮਚ ਦੇ ਤੌਰ 'ਤੇ, ਅਤੇ ਨਹੀਂ ਤਾਂ ਕਈ ਵਾਰ ਬਣਦਾ ਵੀ ਟੁਕੜੀ ਬਣਾ ਲੈਂਦੇ ਹੈਗੇ ਆ, ਕਿਉਂਕਿ ਡੇਲੀ ਦੀ ਇੱਕ ਟੁਕੜੀ ਖਾਧੀ ਜਾਊਗੀ, ਅਤੇ ਤਾਂ ਕਰਕੇ। ਅਤੇ ਸਾਰੇ ਭੈਣਾਂ ਜ਼ਰੂਰ ਵਰਤ ਕੇ ਦੇਖਿਓ। ਅਤੇ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ ਹੈ ਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਓਕੇ ਜੀ, bye bye, tata, take care. ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ।
ਇਸ ਤਰ੍ਹਾਂ ਜਿਹੜੇ ਇੱਕ ਚਮਚੇ ਦੇ ਹਿਸਾਬ ਨਾਲ ਜੇ ਤੁਸੀਂ ਪੇੜੇ ਬਣਾਉਣੇ ਆ, ਇਸ ਦੇ ਪੇੜੇ ਵੀ ਬਣਾ ਸਕਦੇ ਹੈਗੇ ਆ। ਅਤੇ ਹੁਣ ਕੀ ਇਹ ਕਾਫੀ ਗਰਮ ਆ ਜੇ, ਅਜੇ ਤਾਂ ਨਹੀਂ ਆਪਾਂ ਬਣਾਉਂਦੇ ਹੈਗੇ। ਤੇ ਘਿਓ ਜੀ ਇਸ ਦੇ ਵਿੱਚ ਵੱਧ ਹੀ ਪੈਂਦਾ ਹੈਗਾ ਆ, ਅਤੇ ਹੁਣ ਇਹ ਘਿਓ ਹੌਲੀ ਹੌਲੀ ਛੱਡ ਰਹੀ ਆ, ਅਤੇ ਕਿਉਂਕਿ ਇਹ ਜ਼ਿਆਦਾ ਜੰਮ ਨਾ ਜਾਵੇ, ਅਸੀਂ ਤਾਂ ਕਰਕੇ ਵੀ ਸੇਕ ਦੇ ਉੱਪਰ ਹੀ ਰੱਖਿਆ ਹੋਇਆ ਹੈ ਇਸ ਨੂੰ। ਇਹ ਵੈਸੇ ਇਕੱਲੀ ਖਾਣ 'ਚ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈ, ਇਕੱਲੀ ਆਪਣੇ ਕੋਲੋਂ ਖਾਧੀ ਨਹੀਂ ਜਾਂਦੀ ਹੈਗੀ ਇਹ। ਜੇ ਆਪਾਂ ਦਵਾਈ ਨਿਰੀ ਦੀ ਗੱਲ ਕਰੀਏ, ਦਵਾਈ ਤਾਂ ਜਿਹੜੀਆਂ ਆਪਾਂ ਹੋਰ ਚੀਜ਼ਾਂ ਪਾਈਆਂ ਨੇ ਉਹ ਆਪਣੇ ਨਾਲੇ ਸਿਹਤ ਨੂੰ ਵੀ ਤੰਦਰੁਸਤ ਰੱਖਣਗੀਆਂ ਅਤੇ ਨਾਲੇ ਤੁਹਾਨੂੰ ਜਿਹੜੀ ਕਮਜ਼ੋਰੀ ਆ ਉਹ ਵੀ ਮਹਿਸੂਸ ਨਹੀਂ ਹੋਣ ਦੇਣਗੀਆਂ। ਇਹ ਤਾਂ ਚੀਜ਼ਾਂ ਆਪਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਵਿੱਚ ਪਾਈਆਂ ਨੇ। ਠੀਕ ਆ ਜੀ। ਅਤੇ ਜਿਨ੍ਹਾਂ ਨੂੰ ਵੀਡੀਓ ਆਪਣੀ ਵਧੀਆ ਲੱਗਦੀ ਆ ਤੇ ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਆ ਜੀ, ਓਕੇ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.
ਆਹ ਵਾਲਾ ਘਿਓ ਛੱਡਤਾ ਨਾ।
ਇਹ ਤੇ ਬਾਹਲੀਆਂ ਗਰਮ। ਲਓ ਜੀ, ਆਪਾਂ ਹੁਣ ਇਹਨੂੰ ਸਾਰੇ ਨੂੰ ਲਿਆ ਖਿਲਾਰ ਇਸ ਤਰ੍ਹਾਂ। ਆਹ ਦੇਖੋ, ਇਹਦਾ ਘਿਓ ਬਿਲਕੁਲ ਜਿਹੜਾ ਹੈਗਾ ਹੈ ਉੱਤੇ ਤਰ ਕੇ ਜਿਹੜਾ ਆ ਗਿਆ ਹੈ। ਤੇ ਹੁਣ ਆਪਾਂ ਇਸ ਦੇ ਕਰਾਂਗੇ ਕੱਟ ਪੀਸ। ਪੀਸ ਜਿਹੜੇ ਆਪਾਂ ਕੱਟ ਕਰ ਦਾਂਗੇ, ਫਿਰ ਆਪਾਂ ਇਹਨਾਂ ਨੂੰ ਕੱਢ ਕੇ ਰੱਖ ਸਕਦੇ ਹਾਂ, ਠੀਕ ਆ। ਇਹ ਵਨ ਮੰਥ ਦੀ ਆਪਣੀ ਜਿਹੜੀ ਮੈਡੀਸਨ ਉਹ ਬਣੂਗੀ। ਲਓ ਜੀ, ਹੁਣ ਆਪਾਂ ਲਵਾਂਗੇ ਕਰਦ। ਕਰਦ ਦੇ ਨਾਲ ਆਪਾਂ ਜਿਹੜੇ ਪੀਸ ਨੇ ਉਹਨਾਂ ਨੂੰ ਕੱਟ ਕਰ ਦਾਂਗੇ। ਦੇਖ ਲਾ, ਅੱਜ ਬੁੱਧਵਾਰ ਸੀ ਨਾ, ਤੇ ਬੁੜੀਆਂ ਕੋਲੋਂ ਉਹ ਹੋਇਆ ਨਹੀਂ, ਦਿਨੇ ਨਹੀਂ ਹੋਇਆ ਸੁਖਮਨੀ ਸਾਹਿਬ, ਤੇ ਵੇਖ ਲਾ ਹੁਣ ਕਰਨ ਦੀ। ਬਾਹਰ ਨਹੀਂ ਬਣਦੀਆਂ, ਭਾਵੇਂ ਜੋ ਮਰਜ਼ੀ ਹੋ ਜਾਏ।
ਰਾਤ ਬਾਅਦ 'ਚ ਕਿਵੇਂ ਜਾਂਦੀ ਹੈ?
ਹੈਂ, ਹੁਣ ਸਾਰੇ ਬੰਦੇ ਲੈ ਕੇ ਆਉਣਗੇ ਆਪੋ ਆਪਣੀਆਂ ਬੁੜੀਆਂ ਨੂੰ ਤੇ।